ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ, Ranjit Johal ਚੈਨਲ ਤੇ। ਲਓ ਜੀ, ਅੱਜ ਦਾ ਬਲੌਗ ਹੈਗਾ ਸ਼ਾਪਿੰਗ ਦਾ। ਫੇਰ ਭੈਣ ਹੁਣਾਂ ਦੇ ਨਾਲ ਉਹਨਾਂ ਨੇ ਬੈੱਡ ਸ਼ੀਟਾਂ ਲੈਣ ਆਈਆਂ ਸੀ ਤੇ ਇੱਕ ਮੈਂ ਲਈ ਦੀਵਾਨ ਬੈੱਡ ਲਈ ਗਰਮ ਚਾਦਰ। ਇੱਥੇ ਮੈਂ ਉਹੀ ਦੇਖਦੀ ਸੀਗੀ, ਉਹ ਇਹ ਲੈ ਹਟੇ ਸੀਗੇ ਪਹਿਲਾਂ, ਇਹਨਾਂ ਨੇ ਜਿਹੜੀਆਂ ਜਿਹੜੀਆਂ ਲੈਣੀਆਂ ਸੀਗੀਆਂ। ਅਤੇ ਇੱਥੇ ਆਪਾਂ ਆ ਗਏ ਸੀ ਘਰ। ਘਰ ਆ ਕੇ ਫਿਰ ਮੈਂ ਬੀਬੀ ਹੁਣਾਂ ਲਈ ਆ ਗਈ ਸੀ, ਉੱਧਰ ਬੈਠ ਗਈ ਸੀ ਆ ਕੇ, ਕਿਉਂਕਿ ਘਰੇ ਸਾਰਾ ਕੰਮ ਕੁਮ ਹੋਇਆ ਸੀ, ਦਾਲ ਸਬਜ਼ੀ ਸੀਗੀ ਆਪਣੇ ਕੋਲ ਪਈ। ਲਓ ਇੱਥੇ ਮੰਮੀ ਵੀ ਬੈਠੇ, ਅਸੀਂ ਗੱਲਾਂ ਕਰਦੀਆਂ ਸੀ। ਇੱਥੇ ਲਾਗੇ ਸਾਡੇ ਹੈਗੀ ਆ ਡੀਜਿਆਂ ਵਾਲੀ ਦੁਕਾਨ ਆ, ਉੱਥੇ ਵੱਜਦਾ ਸੀ ਮੈਨੂੰ ਲੱਗਦਾ, ਜਾਂ ਤਾਂ ਉੱਥੇ ਸੀ ਜਾਂ ਕਿਸੇ ਹੋਰ ਦੇ ਸੀਗੇ, ਮਿਊਜ਼ਿਕ ਵੱਜਦਾ ਸੀ। ਫਿਰ ਆਪਾਂ ਆਵਾਜ਼ ਵੋਇਸ ਓਵਰ ਕਰਨੀ ਪਈ ਤਾਂ ਹੀ। ਅਤੇ ਇੱਥੇ ਬੈਠੇ ਗੱਲਾਂ ਬਾਤਾਂ ਕਰਦੀਆਂ ਸੀਗੀਆਂ। ਕੁੜੀ ਸੀ ਲੱਗੀ ਤੜਕੇ ਤਿਆਰੀ ਕਰਨ, ਭੈਣ ਜੀ ਹੁਣੀ ਵੀ ਲੱਗੀਆਂ ਸੀਗੀਆਂ। ਅਤੇ ਮੈਂ ਫਿਰ ਬੈਠੀ ਅਤੇ ਗੱਲਾਂ ਬਾਤਾਂ ਕਰਦੀ ਰਹੀ। ਜੌਹਲ ਸਾਹਿਬ ਹੁਣੀ ਚਲੇ ਗਏ ਸੀ ਪੱਠੇ ਲੈਣ। ਜਦੋਂ ਖੂਹ ਤੋਂ ਆਉਣਾ ਸੀਗਾ ਫਿਰ ਹੀ ਧਾਰਾਂ ਧੂਰਾਂ ਅਸੀਂ ਕੱਢਣੀਆਂ ਸੀਗੀਆਂ, ਅਤੇ ਤਾਂ ਕਰਕੇ ਇੱਥੇ ਬੈਠੀਆਂ ਹੱਸਦੀਆਂ ਸੀ। ਮੰਮੀ ਕਹਿੰਦੀ ਤੂੰ ਦਾਲ ਪਾਣੀ, ਉਹਦੇ ਖਿਆਲ 'ਚ ਸੀਗਾ ਵੀ ਇਹਨੇ ਬਣਾਇਆ ਨਹੀਂ ਹੋਣਾ ਹਜੇ, ਲੇਟ ਹੋ ਗਈ ਸ਼ਹਿਰੋਂ ਆ ਕੇ। ਕਹਿੰਦੇ ਇੱਧਰੋਂ ਲੈ ਜਿਓ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਇੱਧਰੋਂ ਲੈ ਜੂੰਗੀ। ਅਤੇ ਇੱਦਾਂ ਗੱਲਾਂ ਬਾਤਾਂ ਕਰਦੇ। ਹੋਰ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ 'ਤੇ। ਜਿਹੜੇ ਭੈਣ ਭਰਾ ਪਹਿਲੀ ਵਾਰੀ ਚੈਨਲ 'ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਸਾਰੇ ਜਾਣੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਜੋ ਜੋ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ, ਜੋ ਆਪਣੇ ਨਾਲ ਪਹਿਲਾਂ ਜੁੜੇ ਆ ਉਹਨਾਂ ਦਾ ਵੀ ਅਤੇ ਜੋ ਨਵੇਂ ਆਏ ਆ ਉਹਨਾਂ ਦਾ ਵੀ। ਹੋਰ ਜੀ ਸੌਰੀ, ਹਜੇ ਮੇਰੇ ਕੋਲ ਵੀਡੀਓ ਲਗਾਤਾਰ ਨਹੀਂ ਪੈ ਰਹੀਆਂ, ਕਿਉਂਕਿ ਭੈਣ ਹੁਣੀ ਹਜੇ ਇੱਥੇ ਆ, ਤਾਂ ਕਰਕੇ ਕਿਤੇ ਨਾ ਕਿਤੇ ਮਾੜਾ ਮੋਟਾ ਜਾਣਾ ਵੀ ਪੈ ਜਾਂਦਾ ਨਾਲ, ਜਾਂ ਸ਼ਹਿਰ ਨੂੰ ਜਾਂ ਰਿਸ਼ਤੇਦਾਰੀ 'ਚ। ਅਤੇ ਇੱਧਰ ਬੀਬੀ ਹੁਣਾਂ ਦੇ ਘਰੇ ਬੈਠੀ ਸੀ ਮੈਂ ਇੱਥੇ, ਅਤੇ ਇੱਥੇ ਇਹ ਤਾਂ ਆਪੋ ਆਪਣੇ ਕੰਮੀਂ ਲੱਗੀਆਂ ਸੀ, ਮੈਂ ਸੀਗੀ ਵਿਹਲੀ। ਲੱਗੀ ਅੱਜ ਆਲੂ ਬੜੀਆਂ ਬਣਾਉਣ। ਆਲੂ ਅਸੀਂ ਉਬਾਲ ਕੇ ਦੋਨੇ ਘਰ ਬਣਾਉਂਦੇ ਹੁੰਦੇ ਹਾਂ, ਅਸੀਂ ਉੱਦਾਂ ਨਹੀਂ, ਨਾ ਸਾਡੇ ਨਿਆਣੇ ਖਾਂਦੇ ਆ ਉਬਾਲੇ ਤੋਂ ਬਗੈਰ, ਤਾਂ ਨਾ ਸਾਡੇ ਬੰਦੇ ਖਾਂਦੇ ਆ। ਹੁਣ ਆਦਤ ਜਿਹੀ ਬਣ ਗਈ ਹੈ ਵੀ ਆਲੂ ਉਬਾਲ ਕੇ ਬਣਾਉਣੇ। ਇਹ ਜ਼ਿਆਦਾਤਰ ਚੁੱਲ੍ਹੇ 'ਤੇ ਕੰਮ ਕਰਦੇ ਆ, ਕਿਉਂਕਿ ਸੁੱਖ ਨਾਲ ਟੱਬਰ ਦਾ ਕੰਮ ਆ, ਨਹੀਂ ਗੈਸ ਪੁੱਗਦਾ ਜੀ ਇੰਨਾ। ਮੈਂ ਤਾਂ ਫਿਰ ਗੈਸ 'ਤੇ ਕੰਮ ਕਰਦੀ ਹੁੰਦੀ ਜ਼ਿਆਦਾਤਰ, ਕਿਉਂਕਿ ਇੱਥੇ ਹੁਣ ਚੁੱਲ੍ਹਾ ਚੌਂਕਾ, ਇਹਨਾਂ ਦੀ ਰਸੋਈ ਬਾਹਰ ਬਣੀ ਆ, ਚੁੱਲ੍ਹਾ ਚੌ ਚੁੱਲ੍ਹਾ ਹੈਗਾ ਵਿੱਚ, ਭੱਠੀ ਆ, ਅਤੇ ਮੇਰੇ ਕੋਲ ਹੈ ਨਹੀਂ, ਚੌਂਕਾ ਨਹੀਂ ਬਣਾਇਆ ਹਜੇ ਆਪਾਂ, ਅਤੇ ਤਾਂ ਕਰਕੇ ਫਿਰ ਚੱਕਵਾਂ ਚੁੱਲ੍ਹਾ ਰੱਖਣਾ ਕਦੇ ਕਿਤੇ ਕਦੇ ਕਿਤੇ, ਉਹ ਵੀ ਨਹੀਂ ਸੈੱਟ ਹੈਗਾ। ਜਦੋਂ ਆਪਣਾ ਚੌਂਕਾ ਬਣਿਆ ਹੋਵੇ ਇੱਕ ਥਾਂ, ਉੱਥੇ ਵਧੀਆ ਸਿਸਟਮ ਜਿਹਾ ਹੋਵੇ, ਤਾਂ ਫੇਰ ਹੀ ਚੁੱਲ੍ਹੇ 'ਤੇ ਕੰਮ ਕਰਦਾ ਬੰਦਾ ਜੱਚਦਾ।
ਲਓ ਜੀ, ਇੱਥੇ ਇਹਨਾਂ ਨੇ ਤੇਲ ਪਾ ਕੇ ਰੱਖ ਲਿਆ ਸੀ, ਭੈਣ ਜੀ ਤੜਕਾ ਲਾਉਣ ਲੱਗੀ ਸੀਗੀ ਅਤੇ ਇੱਧਰ ਆਲੂ ਛਿੱਲ ਲਏ ਸੀ ਵੱਡੀ ਭੈਣ ਜੀ ਨੇ। ਮੈਂ ਆ ਗਈ ਸੀ ਘਰ ਅਤੇ ਘਰ ਆ ਕੇ ਆਪਾਂ ਲੱਗ ਪਏ ਧਾਰਾਂ ਕੱਢਣ। ਇਹ ਗਾਈ ਜੀ ਆਪਣੀ ਸੂਈ ਆ, ਪਰ ਗਾਂ ਬਹੁਤ ਜ਼ਿਆਦਾ ਤੰਗ ਹੋਈ, ਇੰਨੀ ਔਖੀ ਕਦੇ ਨਹੀਂ ਦੇਖਿਆ, ਚੌਥੇ ਸੂਏ ਸੂਈ ਆ। ਅਤੇ ਇਹ ਬੱਚਾ ਆ, ਇਹ ਜਿੱਦਾਂ ਹੋ ਗਿਆ ਸੀਗਾ, ਘੁੰਮ ਜਿਹਾ ਜਾਂਦਾ ਹੁੰਦਾ, ਮੈਨੂੰ ਤਾਂ ਇੱਦਾਂ ਪਤਾ ਵੀ ਨਹੀਂ, ਹੁਣ ਡਾਕਟਰ ਨੇ ਦੱਸਿਆ ਸੀ। ਫਿਰ ਡਾਕਟਰ ਆਇਆ ਅਤੇ ਤਿੰਨ ਚਾਰ ਜਣੇ ਆਪ ਲੱਗੇ, ਫਿਰ ਮਸੀਂ ਗਾਂ ਸਵਾਈ, ਬਹੁਤ ਔਖੀ ਹੋਈ ਜਿੱਦਾਂ। ਅਤੇ ਫਿਰ ਬਾਅਦ ਵਿੱਚ ਜੇਰ ਨਾ ਪਵੇ, ਦੂਸਰੇ ਦਿਨ ਜਾ ਕੇ ਜੇਰ ਕਢਾਈ ਅਤੇ ਇੰਨੀ ਕਮਜ਼ੋਰ ਹੋ ਗਈ ਇਹ ਵੀ ਜਾਣੀ ਕਿ ਕਮਜ਼ੋਰੀ ਅੰਦਰੋਂ ਅੰਦਰੀ ਉਹਨੂੰ ਹੋ ਗਈ, ਟੈਂਪਰੇਚਰ ਲੋ ਹੋਣ ਲੱਗ ਗਿਆ ਇਹਦਾ ਬਹੁਤ, ਅਤੇ ਬੈਠੀ ਉੱਠਦੀ ਨਹੀਂ ਸੀ। ਤਾਂ ਹੁਣ ਅੱਜ ਸਹੀ ਆ, ਠੀਕ ਆ। ਦੇਖੋ ਕਿੰਨਾ ਸੋਹਣਾ ਆ। ਜਦੋਂ ਹੁਣ ਇਹ ਪਲ ਜਾਣਾ ਅਤੇ ਇਹਨੂੰ ਵਿਚਾਰੇ ਨੂੰ ਛੱਡਣਾ ਪੈਣਾ, ਅਤੇ ਫਿਰ ਸਾਨੂੰ ਇਹ ਵੀ ਡਰ ਲੱਗਦਾ ਵੀ ਹੁਣ ਇੱਦਾਂ ਵੀ ਨਹੀਂ ਹੈਗਾ ਵੀ ਇਹਨੂੰ ਦੁੱਧ ਘੱਟ ਪਿਲਾਈਏ, ਵਿਚਾਰਾ ਉਦੋਂ ਹੀ ਲੱਗ ਪੈਂਦਾ। ਅਤੇ ਇਹ ਲਈ ਜੀ ਸ਼ੋਪਿੰਗ ਕੀਤੀ ਜਿਹੜੀ ਚਾਦਰਾਂ ਦੀ, ਭੈਣ ਹੁਣੀ ਖਰੀਦੀਆਂ। ਇਹ ਤਿੰਨ ਚਾਦਰਾਂ ਜਿਹੜੀਆਂ ਬੈੱਡ ਸ਼ੀਟਾਂ ਪਈਆਂ, ਇਹ ਹੈਗੀਆਂ ਭਾਰੇ ਭਾਰੇ ਦਲੀਚਿਆਂ ਵਾਂਗੂ, ਜਿਹੜੀਆਂ ਮੇਰੇ ਕੋਲ ਉਹਦੇ ਨਾਲ ਦੀਆਂ ਹੀ ਆ ਸੇਮ। ਇਹ ਭੈਣ ਨੇ ਬਾਹਰ ਲੈ ਕੇ ਜਾਣੀਆਂ। ਉਹ ਗਰਮ ਚਾਦਰ ਇੱਕ ਭਾਬੀ ਹੁਣੀ ਲਈ ਆ। ਅਤੇ ਹੋਰ ਵੀ ਸ਼ੋਪਿੰਗ ਛੋਟੀ ਮੋਟੀ ਸੀਗੀ, ਚਲੋ ਉਹ ਆਪਾਂ ਕੀ ਦਿਖਾ ਲੈਣੀ ਹੁਣ, ਇੰਨੇ ਕੁ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤਾਂ ਸੇਮ ਮੇਰੀ ਚਾਦਰ ਨਾਲ ਦੀ ਹੈ, ਉਹ ਵੀ ਜਿਹੜੀ।